ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ 15 ਸਤੰਬਰ ਨੂੰ ਪੰਜਾਬ ਦੇ ਮੌਸਮ ਦੀ ਆਪਾਂ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਕਿ ਅੱਜ 15 ਸਤੰਬਰ ਨੂੰ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਸਾਰੀ ਜਾਣਕਾਰੀ ਆਪਾਂ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਹਾਂ। ਕਿਸਾਨ ਵੀਰੋ, ਅੱਜ 15 ਸਤੰਬਰ ਨੂੰ ਤਕਰੀਬਨ ਪੰਜਾਬ ਦਾ ਮੌਸਮ ਆਪਾਂ ਨੂੰ ਕੁੱਲ ਮਿਲਾ ਕੇ ਵੀਰੋ 95% ਖੇਤਰਾਂ ਦੇ ਵਿੱਚ ਸਾਫ਼ ਧੁੱਪ ਵਾਲਾ ਦੇਖਣ ਨੂੰ ਮਿਲੇਗਾ। ਹਲਕੀ ਫੁਲਕੀ ਬੱਦਲਾਂ ਦੀ ਆਵਾਜਾਈ ਵੀਰੋ ਕਿਸੇ ਖੇਤਰਾਂ ਦੇ ਵਿੱਚ ਦੁਪਹਿਰ ਦੇ ਸਮੇਂ ਅਚਾਨਕ ਬੱਦਲ ਬਣ ਸਕਦੇ ਨੇ, ਜੋ ਕਿ ਛੋਟੀਆਂ-ਮੋਟੀਆਂ ਗਤੀਵਿਧੀਆਂ, ਬਰਸਾਤੀ ਗਤੀਵਿਧੀਆਂ ਗਰਜ ਚਮਕ ਦੇ ਨਾਲ ਕੁਛ ਵੀਰੋ 5-7% ਖੇਤਰਾਂ ਦੇ ਵਿੱਚ ਦੇ ਸਕਦੇ, ਪਰ ਇਸ ਦੇ ਵੀ ਵੀਰੋ ਅਸਾਰ ਨਾ ਮਾਤਰ ਹੀ ਰਹਿਣਗੇ। ਪੰਜਾਬ ਦਾ ਮੌਸਮ ਕੁੱਲ ਮਿਲਾ ਕੇ ਸਾਫ਼ ਧੁੱਪ ਵਾਲਾ ਵੀਰੋ ਬਣਿਆ ਰਹੇਗਾ। ਪੱਛਮੀ ਹਵਾਵਾਂ ਦੀ ਚੰਗੀ ਵਾਪਸੀ ਵੀਰੋ ਆਪਾਂ ਨੂੰ ਆਉਂਦੇ 1-2 ਦਿਨਾਂ ਤੱਕ ਦੇਖਣ ਨੂੰ ਮਿਲੇਗੀ, ਜੋ ਕਿ ਵੀਰੋ 19 ਕੁ ਤਰੀਕ ਦੇ ਵਿੱਚ ਫਿਰ 19-20 ਦੇ ਆਸ-ਪਾਸ ਫਿਰ ਆਪਾਂ ਨੂੰ ਜੋ ਹਵਾ ਦੀ ਦਿਸ਼ਾ ਵੀਰੋ ਪੂਰਬ ਦਿਸ਼ਾ ਤੋਂ ਆਪਾਂ ਨੂੰ ਹਵਾਵਾਂ ਚੱਲਦੀਆਂ ਦੇਖਣ ਨੂੰ ਪੰਜਾਬ ਦੇ ਵਿੱਚ ਤੇਜ਼ ਰਫ਼ਤਾਰ ਦੀਆਂ ਹਵਾਵਾਂ ਦੇਖਣ ਨੂੰ ਮਿਲ ਸਕਦੀਆਂ ਨੇ, ਕਿਉਂਕਿ ਚੱਕਰਵਾਤੀ ਵੀਰੋ ਜੋ ਤੂਫਾਨ ਹੈ ਉਹਦਾ ਪ੍ਰਭਾਵ ਆਪਾਂ ਨੂੰ ਪੰਜਾਬ ਦੇ ਥੋੜ੍ਹਾ ਮੋਟੇ ਹਿੱਸਿਆਂ ਦੇ ਵਿੱਚ 19-20 ਸਤੰਬਰ ਦੇ ਵਿੱਚ ਦੇਖਣ ਨੂੰ ਮਿਲੇਗਾ ਵੀਰੋ। ਉਸ ਤੋਂ ਪਹਿਲਾਂ 16, 17, 18 ਨੂੰ ਤਕਰੀਬਨ ਪੰਜਾਬ ਦਾ ਮੌਸਮ 90% ਵੀਰੋ ਸਾਫ਼ ਹੀ ਰਹਿਣ ਦੀ ਉਮੀਦ ਹੈ। ਗਰਮੀ ਦੇ ਵਿੱਚ ਵੀਰੋ ਥੋੜ੍ਹਾ ਮੋਟਾ ਆਉਂਦੇ ਦਿਨਾਂ ਦੇ ਵਿੱਚ ਵਾਧਾ ਹੋਵੇਗਾ, ਹੁਣ ਦੇ ਮੁਕਾਬਲੇ 2-3 ਡਿਗਰੀ ਟੈਂਪਰੇਚਰ ਵਧਣਗੇ। ਅੱਜ ਵੀਰੋ 35-36 ਦੇ ਆਸ-ਪਾਸ ਰਹਿਣਗੇ ਤੇ ਵੀਰੋ ਕੱਲ੍ਹ ਨੂੰ 37-38 ਡਿਗਰੀ ਦੇ ਆਸ-ਪਾਸ। ਪਰਸੋਂ ਤੱਕ ਵੀਰੋ ਜੇ ਆਪਾਂ ਗੱਲ ਕਰੀਏ 20 ਤੋਂ ਲੈ ਕੇ 25-27 ਤਰੀਕ ਤੱਕ ਵੀਰੋ ਜੋ ਟੈਂਪਰੇਚਰ ਨੇ ਉਹ ਤਕਰੀਬਨ ਗਰਮੀ ਦਾ ਜੋ ਅਹਿਸਾਸ ਆ ਹੁੰਦਾ ਰਹੇਗਾ। 37-38 ਡਿਗਰੀ ਦੇ ਆਸ-ਪਾਸ ਵੀਰੋ ਟੈਂਪਰੇਚਰ ਇੱਕ ਵਾਰੀ ਫਿਰ ਤੋਂ ਪਹੁੰਚਣਗੇ, ਗਰਮੀ ਵਧੇਗੀ, ਕਿਉਂਕਿ ਵੀਰੋ ਸਿਸਟਮਾਂ ਦੇ ਕਾਰਨ, ਬਰਸਾਤ ਦੇ ਕਾਰਨ ਥੋੜ੍ਹੀ ਜਿਹੀ ਠੰਡ ਹੈ ਵੀਰੋ, ਸਮੇਂ ਤੋਂ ਪਹਿਲਾਂ ਟੈਂਪਰੇਚਰ ਘੱਟ ਗਏ ਸੀ, ਪਰ ਫਿਲਹਾਲ ਜੋ ਗਰਮੀ ਦਾ ਸਮਾਂ ਹੈ ਉਹ ਤਕਰੀਬਨ ਵੀਰੋ ਸਤੰਬਰ ਦਾ ਮਹੀਨਾ ਰਹਿੰਦਾ ਹੀ ਹੈ। ਸੋ ਇਸ ਦਿਨਾਂ ਦੇ ਵਿੱਚ ਗਰਮੀ ਦਾ ਪ੍ਰਭਾਵ ਬਣਿਆ ਰਹੇਗਾ। ਬਾਕੀ ਵੀਰੋ ਪੰਜਾਬ ਦਾ ਮੌਸਮ ਸਾਫ਼ ਹੈ, ਰੇਹਾਂ ਸਪਰੇਆਂ ਵਗੈਰਾ ਜੋ ਕਿਸਾਨ ਵੀਰਾਂ ਨੇ ਕਰਨੀਆਂ ਨੇ ਉਹ ਕਰ ਸਕਦੇ ਨੇ, ਕਿਉਂਕਿ ਵੀਰੋ ਆਉਂਦੇ 3-4 ਦਿਨ ਦੇ ਵਿੱਚ ਮੌਸਮ ਪੰਜਾਬ ਦਾ ਕੁੱਲ ਮਿਲਾ ਕੇ ਆਪਾਂ ਨੂੰ 95% ਖੇਤਰਾਂ ਦੇ ਵਿੱਚ ਸਾਫ਼ ਹੀ ਦੇਖਣ ਨੂੰ ਮਿਲੇਗਾ। ਚੰਗੀਆਂ ਪੱਛਮੀ ਹਵਾਵਾਂ ਜੋ ਕਿ ਇਸ ਵਾਰ ਬਿਲਕੁਲ ਨਹੀਂ ਚੱਲੀਆਂ, ਨਰਮੇ ਦੀ ਫਸਲ ਲਈ ਵੀਰੋ ਹਰ ਪ੍ਰਕਾਰ ਦੀਆਂ ਫਸਲਾਂ ਦੇ ਲਈ ਇਹ ਹਵਾ ਬਹੁਤ ਲਾਹੇਵੰਦ ਹੁੰਦੀ ਹੈ, ਜੋ ਕਿ ਇਸ ਵਾਰ ਆਪਾਂ ਨੂੰ ਹੁਣ ਦੇਖਣ ਨੂੰ ਵੀਰੋ ਮਿਲੇਗੀ, ਪਰ ਇਸ ਤੋਂ ਪਹਿਲਾਂ ਤਕਰੀਬਨ 2-4 ਦਿਨ ਹੀ ਆਪਾਂ ਨੂੰ ਪੱਛਮੀ ਹਵਾਵਾਂ ਚੱਲਦੀਆਂ ਦੇਖਣ ਨੂੰ ਮਿਲੀਆਂ, ਜ਼ਿਆਦਾਤਰ ਵੀਰੋ ਪੂਰਬੀ ਹਵਾਵਾਂ ਵਗਦੀਆਂ ਰਹੀਆਂ ਨੇ। ਬਾਕੀ ਵੀਰੋ ਮੌਸਮ ਪੰਜਾਬ ਦਾ ਸਾਫ਼ ਹੈ, ਰਾਤ ਦੇ ਟੈਂਪਰੇਚਰ ਤਕਰੀਬਨ 23-24 ਡਿਗਰੀ ਦੇ ਆਸ-ਪਾਸ ਰਹਿਣਗੇ। ਬਾਕੀ ਵੀਰੋ ਕਿਸਾਨ ਵੀਰਾਂ ਨੇ ਜੋ ਵੀ ਆਪਣੀ ਸਾਂਭ ਸੰਭਾਲ ਕਰਨੀ ਉਹ ਕਰ ਸਕਦੇ ਨੇ। ਬਾਕੀ ਵੀਰੋ ਹਰ ਰੋਜ਼ ਆਪਾਂ ਡੇਲੀ ਵੀਡੀਓ ਦੇ ਵਿੱਚ ਕਿਸਾਨ ਵੀਰਾਂ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਸੋ ਵੀਰੋ ਕੱਲ੍ਹ ਨੂੰ 16 ਸਤੰਬਰ ਨੂੰ ਫਿਰ ਪੰਜਾਬ ਦੇ ਮੌਸਮ ਦੇ ਵਿੱਚ ਕੀ ਹਲਚਲ ਹੋਵੇਗੀ ਉਹ ਵੀ ਆਪਾਂ ਸਾਰੀ ਜਾਣਕਾਰੀ ਲੈ ਕੇ ਵੀਰੋ ਕਿਸਾਨ ਵੀਰੋ ਤੁਹਾਡੇ ਲਈ ਫਿਰ ਹਾਜ਼ਰ ਹੋਵਾਂਗੇ। ਸੋ ਮੌਸਮ ਦੀ ਹਰ ਛੋਟੀ ਤੋਂ ਵੱਡੀ ਅਪਡੇਟ ਲਈ, ਸਹੀ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।